ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ Sony Munjal Hayer vlog ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਹਾਂ। ਅੱਜ ਦੀ ਵੀਡੀਓ ਸ਼ੁਰੂ ਕਰਨ ਲੱਗੇ ਸੀ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਆ, ਉਹ ਹੈਗੀ ਰਸੋਈ ਦੇ ਰਿਲੇਟਡ ਹੀ, ਕਿਉਂਕਿ ਤੁਹਾਨੂੰ ਪਤਾ ਹੀ ਆ ਰਸੋਈ ਵਿੱਚ ਹਰ ਘਰ ਵਿੱਚ ਗੈਸ ਹੁੰਦਾ ਏ, ਕੋਈ ਵੱਡਾ ਜਾਂ ਛੋਟਾ, ਹਰ ਘਰ ਵਿੱਚ ਅੱਜ ਕੱਲ੍ਹ ਗੈਸ ਆ ਹਨਾ। ਉਹਨੂੰ ਜਗਾਉਣ ਲਈ ਆਪਾਂ ਨੂੰ ਲਾਈਟਰ ਦੀ ਲੋੜ ਪੈਂਦੀ ਹੈ, ਪਰ ਜਦੋਂ ਲਾਈਟਰ ਖਰਾਬ ਹੋ ਜਾਂਦਾ ਆਪਾਂ ਲਾਈਟਰ ਨੂੰ ਬੇਕਾਰ ਸਮਝ ਕੇ ਸਿੱਟ ਦਿੰਦੇ ਹਾਂ। ਤੁਹਾਨੂੰ ਪਤਾ ਹੀ ਹੋਊ, ਵੀਡੀਓ ਵਿੱਚ ਦੇਖਿਆ ਹੋਣਾ ਮੇਰਾ ਲਾਈਟਰ ਵੀ ਖਰਾਬ ਹੋਇਆ ਪਿਆ ਸੀ। I think ਮੈਂ ਨਵਾਂ ਲਾਈਟਰ ਦਾ ਲਿਆ ਹੀ ਨਹੀਂ ਸੀਗਾ, ਮੈਨੂੰ ਪਤਾ ਸੀ ਲਾਈਟਰ ਕਰਨ ਨੇ ਲੋਟ ਕਰਨਾ ਹਨਾ, ਤੇ ਉਹ ਘਰ ਵਿੱਚ ਹੀ ਠੀਕ ਹੋ ਜਾਂਦਾ। ਆਪਾਂ ਤੁਹਾਨੂੰ ਦੱਸਦੇ ਹਾਂ ਕਿਵੇਂ ਲਾਈਟਰ ਖਰਾਬ ਨੂੰ ਆਪਾਂ ਸਿੱਟੀਏ ਨਾ, ਘਰ ਵਿੱਚ ਕਿਵੇਂ ਉਹਦੀ ਰਿਪੇਅਰ ਕਰ ਸਕਦੇ, ਕਿਵੇਂ ਉਹਨੂੰ ਠੀਕ ਕਰ ਸਕਦੇ। ਆਜੋ, ਕਰਨ ਰਿਪੇਅਰ ਕਰਨ ਲੱਗਿਆ, ਤੁਹਾਨੂੰ ਦਿਖਾਉਂਦੇ ਆਜੋ। ਪਲਾਸਟਿਕ ਦਾ ਲਾਈਟਰ ਆ ਜਿਹੜਾ, ਇਹ ਤਾਂ ਉੱਤੇ ਦੋ ਬਿੰਦੂ ਲੱਗੇ ਹੋਏ ਆ, ਉਹਨਾਂ ਤੋਂ ਖੁੱਲ੍ਹਦਾ ਹੈ, ਗੋਲ ਨੂੰ ਘੁਮਾ ਕੇ ਖੁੱਲ੍ਹ ਜਾਂਦਾ। ਇਸ 'ਚ ਸਟੀਲ ਦੇ ਹੁੰਦੇ ਉਹ ਤਾਂ ਚੂੜੀ ਨਾਲ ਖੁੱਲ੍ਹ ਜਾਂਦੇ, ਇੱਦਾਂ ਖੁੱਲ੍ਹਦਾ ਹੈ। ਇਹਦੇ ਵਿੱਚੋਂ ਆਪਾਂ ਕੱਢ ਲੈਣੀ ਜਿਹੜੀ ਰੋਡ ਜਿਹੀ ਹੁੰਦੀ ਹੈ, ਇਹਨਾਂ ਨੂੰ ਆਪਾਂ ਸਾਫ਼ ਕਰਨਾ ਹੈ, ਕਿਉਂਕਿ ਇਹਦੇ 'ਤੇ ਦੇਖੋ ਕਾਰਬਨ ਜੰਮੀ ਹੋਈ ਆ ਤੇ ਇਹਨੂੰ ਆਪਾਂ ਕਰਨਾ ਸਾਫ਼। ਕਰਨ ਖੋਲ੍ਹ ਕੇ ਇਹਦੇ ਵਿੱਚ ਹੋਰ ਵੀ ਪਲਾਸਟਿਕ, ਹੋਰ ਵੀ ਸਮਾਨ ਕਰਨ ਕੱਢਣ ਲੱਗਿਆ। ਇਹਦਾ ਮੂਹਰੇ ਵਿੰਗਾ ਹੋਇਆ ਵੈਸੇ ਸੀਗਾ ਜਿਹੜਾ ਲਾਈਟਰ ਦਾ, ਉਹ ਜਿਹਨਾਂ ਅੱਗ ਜਿਹੀ ਨਿਕਲਦੀ ਹੁੰਦੀ ਆ, ਕਰੰਟ ਜਿਹਾ ਨਿਕਲਦਾ, ਵਿੰਗਾ ਹੋਇਆ ਸੀ, ਉਹ ਕਰਨ ਸਿੱਧਾ ਕਰਦਾ ਏ। ਕੰਮ ਤਾਂ ਥੋੜ੍ਹਾ ਹੀ ਹੁੰਦਾ ਏ, ਬਟ ਇੰਨੀ ਆਪਾਂ ਘੋਲ ਕਰ ਜਾਂਦੇ ਹਾਂ, ਕਹਿ ਦਿੰਦੇ ਹਾਂ ਤਾਂ ਖਰਾਬ ਹੋ ਗਿਆ, ਇਹਨੇ ਕਿਹੜਾ ਹੁਣ ਠੀਕ ਹੋਣਾ ਏ। ਦੇਖੋ ਉਹ ਖੋਲ੍ਹ ਕੇ ਸਾਫ਼ ਕਰਨ ਲੱਗਿਆ ਸੀ, ਜੇ ਖੋਲ੍ਹੀਏ ਤਾਂ ਉਹ ਵਿੰਗਾ ਸੀ, ਉਹ ਖੁੱਲ੍ਹਿਆ ਨੀਗਾ ਤੇ ਫਿਰ ਕਰਨ ਨੇ ਕਰਦ ਨਾਲ ਰਗੜਿਆ ਸਾਰਾ, ਉੱਤੇ ਕਾਰਬਨ ਜੰਮੀ ਹੋਈ ਸੀਗੀ, ਉਹ ਸਾਰੀ ਕਾਰਬਨ ਕਰਨ ਨੇ ਲਾਹੀ। ਕਿ ਕਾਰਬਨ ਜੰਮੀ ਹੁੰਦੀ, ਇਹਦੇ ਕਾਰਨ ਲਾਈਟਰ ਆਪਣਾ ਖਰਾਬ ਹੋ ਜਾਂਦਾ ਹਨਾ। ਤੇ ਕਾਰਬਨ ਆ, ਇਹਨੂੰ ਆਪਾਂ ਜਾਂ ਬਲੇਡ ਜਾਂ ਆਪਣੇ ਕੋਲ ਹੈਗਾ ਕੋਈ ਰੇਗਮਾਰ ਹੁੰਦਾ ਉਹਦੇ ਨਾਲ, ਜਾਂ ਹਨਾ ਆਪਣੇ ਕੋਲ ਹੁੰਦਾ ਏ ਰੇਤੀ ਹੁੰਦੀ ਆ, ਉਹ ਨਾਲ ਰੇਤ ਸਕਦੇ ਹੋ। ਤੇ ਆਹ ਦੇਖੋ ਇਹਦੇ ਵਿੱਚ ਵੀ ਕਰਨ ਨੇ ਖੋਲ੍ਹ ਕੇ ਸਾਫ਼ ਕੀਤਾ, ਸਪਰਿੰਗ ਕੱਢ ਕੇ। ਦੇਖੋ ਇਹ ਖੁੱਲ੍ਹਦਾ ਨਹੀਂ, ਇਹ ਪੱਕਾ ਲੌਕ ਸੀਗਾ, ਇਸ ਕਰਕੇ ਇਹ ਖੁੱਲ੍ਹਿਆ ਨੀਗਾ। ਕਰਨ ਨੇ ਪੂਰੀ ਟਰਾਈ ਲਈ ਜਿਹੜੀ ਚੀਜ਼ ਖੁੱਲ੍ਹਦੀ ਆ। ਇਹ ਵੀ ਤਾਂ ਤੋਂ ਸਾਫ਼ ਕੀਤਾ, ਰਗੜਤਾ ਸਵਾਰ ਕੇ ਬਲੇਡ ਨਾਲ ਵੀ, ਜਿਹੜੀ ਮਾੜੀ ਮੋਟੀ ਕਾਰਬਨ ਹੋਵੇ ਉਹ ਆਪਣੀ ਲਹਿ ਜਵੇ ਹਨਾ, ਤੇ ਫਿਰ ਉਵੇਂ ਫਿੱਟ ਕਰਤਾ। ਤੁਸੀਂ ਇਸ ਤਰ੍ਹਾਂ ਘਰੇ ਕਰ ਸਕਦੇ ਹੋ, ਆਪਣਾ ਜਿਹੜਾ ਆਪਣਾ ਲਾਈਟਰ ਹੁੰਦਾ ਖਰਾਬ ਹੁੰਦਾ, ਉਹ ਸੈੱਟ ਹੋ ਜਾਂਦਾ, ਠੀਕ ਹੋ ਜਾਂਦਾ। ਮੈਂ ਤਾਂ ਬਹੁਤ ਪਰੇਸ਼ਾਨੀ ਹੋਈ ਪਈ ਸੀ ਲਾਈਟਰ ਖਰਾਬ ਹੋਏ ਦੀ, ਕਿਉਂਕਿ ਮੈਨੂੰ ਡੱਬੀਆਂ ਬਹੁਤ ਜ਼ਿਆਦਾ ਮਚਾਉਣੀਆਂ ਪੈਂਦੀਆਂ ਸੀਗੀਆਂ।
ਫਿਰ ਕਰਨ ਨੇ ਉਵੇਂ ਸੈੱਟ ਕਰਕੇ ਵਿੱਚ ਪਹਿਲਾਂ ਦੇਖੋ ਜਿਹੜੀ ਚੀਜ਼ ਕੱਢੀ ਸੀ ਉਹੀ ਚੀਜ਼ ਪਾਈ ਤੇ ਇਹ ਚੀਜ਼ ਆਪਾਂ ਬੰਦ ਕਰਤੀ। ਹੁਣ ਉਵੇਂ ਹੁਣ ਉੱਤੋਂ ਕਰਨ ਨੇ ਲਾ ਦੇਣਾ ਲੌਕ। ਫਿਰ ਤੁਹਾਨੂੰ ਦਿਖਾਵਾਂਗੇ ਚਲਾ ਕੇ ਕਿਵੇਂ ਪਰਸੈਂਟ ਠੀਕ ਹੋਇਆ ਜਾਂ ਨਹੀਂ ਠੀਕ ਹੋਇਆ। ਕਿਉਂਕਿ ਕਾਰਬਨ ਹੀ ਹੁੰਦੀ ਹੈ, ਕਾਰਬਨ ਜਦੋਂ ਜੰਮ ਜਾਂਦੀ ਹੈ ਫਿਰ ਉਹ ਕਰੰਟ ਛੱਡਣੋਂ ਹਟ ਜਾਂਦਾ ਤੇ ਫਿਰ ਲਾਈਟਰ ਚੱਲਦਾ ਨਹੀਂਗਾ। ਦੇਖੋ ਪੇਚਕਸ ਨਾਲ ਖੁੱਲਦਾ ਇਹ, ਪਲਾਸਟਿਕ ਉਹਨਾਂ ਦੇ ਉੱਪਰ ਹੁੰਦੇ ਆ ਦੋ ਬਿੰਦੂ ਜਿਹੇ ਲੱਗੇ, ਉਹਨਾਂ ਨਾਲ ਖੁੱਲ੍ਹਣਾ ਇਹਨੇ ਘੁੰਮ ਕੇ। ਆਹ ਉੱਦਾਂ ਹੀ ਕਰਨ ਨੇ ਬੰਦ ਕਰਤਾ। ਜਿਹੜੇ ਸਟੀਲ ਵਾਲੇ ਹੁੰਦੇ ਦੂਜੇ ਹੁੰਦੇ ਆ ਤੇ ਉਹ ਤਾਂ ਘੁੰਮ ਕੇ ਖੁੱਲ੍ਹ ਜਾਂਦੇ, ਚੂੜੀਆਂ ਹੁੰਦੀਆਂ ਏ। ਆਹ ਦੇਖੋ, ਆਹ ਦੇਖੋ ਲਾਈਟ ਨਿਕਲਦੀ, ਪਹਿਲਾਂ ਚੱਲਦਾ ਨਹੀਂ ਸੀਗਾ। ਮੇਰਾ ਤਾਂ ਕੈਮਰਾ ਹੀ। ਹਾਂਜੀ, ਹੁਣ ਆਪਾਂ ਗੈਸ ਚਲਾ ਕੇ ਦਿਖਾਉਂਦੇ ਤੁਹਾਨੂੰ। ਦੇਖੋ ਇੱਧਰ ਚੱਲ ਫਿਰ, ਮੈਨੂੰ ਤਾਂ ਬੜੀ ਪਰੇਸ਼ਾਨੀ ਹੋਈ ਪਈ ਸੀਗੀ ਇਹਦੀ ਲਾਈਟਰ ਦੀ। ਦੇਖੋ ਕਰਨ ਨੇ ਲਾਈਟਰ ਕਰਤਾ ਸਹੀ।
ਹਾਂਜੀ, ਇਸ ਤਰੀਕੇ ਨਾਲ ਤੁਸੀਂ ਲਾਈਟਰ ਠੀਕ ਕਰ ਸਕਦੇ ਹੋ। ਜੇ ਤੁਹਾਨੂੰ ਮੇਰੀ ਵੀਡੀਓ ਲਾਈਟਰ ਠੀਕ ਕਰਨ ਵਾਲੀ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.